ਕੀ ਸੀ ਸਰ?
ਅ, ਜਿਹੜਾ ਇਹ ਗੁਰੂ ਤੇਗ ਬਹਾਦਰ ਨਗਰ ਹੈ, ਅ, ਮੁੰਡੀਆਂ ਕਲਾਂ, ਮੁੰਡੀਆਂ ਕਲਾਂ ਦੇ ਵਿੱਚ ਥਾਣਾ ਜਮਾਲਪੁਰ ਦੇ ਅੰਡਰ, ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਇੱਥੇ ਨਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਅ, ਮੁੰਡਾ ਕੁੜੀ ਟੈਸਟ ਕਰਨ ਦਾ ਅ, ਜਿਹੜਾ ਹੁੰਦਾ ਹੈ, ਉਹ ਕਾਰਵਾਈ ਚੱਲ ਰਹੀ ਹੈ। ਅਸੀਂ ਫਿਰ ਕੋਈ ਆਪਣਾ ਇੱਕ ਡਿਕੋਏ ਪੇਸ਼ੈਂਟ ਤਿਆਰ ਕੀਤਾ ਤੇ ਉਹ ਪੇਸ਼ੈਂਟ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ ਤਾਂ ਇਹ ਐਗਰੀ ਹੋਏ। ਅਸੀਂ ਜਿਹੜੀ ਉਹਨਾਂ ਨੂੰ ਦਿੱਤੀ ਰਕਮ ਸੀ, ਉਹ ਬਕਾਇਦਾ ਨੋਟ ਗਿਣ ਕੇ ਆਪਣੇ ਸਰਕਾਰੀ ਬੈਂਕ ਚੋਂ ਕਢਾ ਕੇ ਇਹਨਾਂ ਨੂੰ ਦਿੱਤੇ ਤੇ ਜਦੋਂ ਅੱਜ ਇਹ ਸੈਕਸ ਟਰਮੀਨੇਸ਼ਨ ਕਰਨ ਲੱਗਿਆ, ਸਾਡੀ ਟੀਮ ਨੇ ਮੌਕੇ ਤੇ ਇਹਨਾਂ ਨੂੰ ਕਾਬੂ ਕੀਤਾ। ਪਰ ਇਨ ਦਾ ਮੀਨ ਟਾਈਮ ਜਿਹੜਾ ਦੋਸ਼ੀ ਸੀ, ਉਹਨੇ ਕੋਠੇ ਤੇ ਚੜ੍ਹ ਗਿਆ ਤੇ ਉਹਨੇ ਮਸ਼ੀਨ ਵੀ ਸਿੱਟਤੀ ਤੇ ਆਪ ਵੀ ਛਾਲ ਮਾਰਤੀ, ਜਿਹਦੇ ਕਰਕੇ ਉਹ ਵੀ ਇੰਜਰਡ ਹੋਇਆ। ਸਾਡੀ ਟੀਮ ਨੇ ਇੱਕ ਸੌ ਅੱਠ ਐਂਬੂਲੈਂਸ ਬੁਲਾ ਕੇ ਜਿਹੜਾ ਦੋਸ਼ੀ ਹੈ ਉਹਨੂੰ ਹਸਪਤਾਲ 'ਚ ਦਾਖਲ ਕਰਾਤਾ ਤੇ ਬਾਕੀ ਕਾਨੂੰਨੀ ਕਾਰਵਾਈ ਹਲੇ ਚੱਲ ਰਹੀ ਹੈ। ਤੇ ਇਹਦੇ ਨਾਲ ਹੀ ਇੱਕ ਮਰੀਜ਼ ਅ, ਨੇੜੇ ਦੇ ਕਿਸੇ ਏਰੀਏ 'ਚ ਹੋਰ ਆਇਆ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਕਾਬੂ ਕੀਤਾ ਹੈ।
ਸਰ, ਇਸ ਤੋਂ ਪਹਿਲਾਂ ਵੀ ਸਰ ਇੱਥੇ ਕੋਈ ਰੇਡ ਪਈ ਸੀ ਸਰ ਜਾਂ?
ਅ, ਮੈਨੂੰ ਉਹਦੀ ਨੌਲੇਜ ਨਹੀਂ ਹੈ, ਅਸੀਂ ਆਪਣਾ ਰਿਕਾਰਡ ਦੇਖ ਲਾਂਗੇ, ਉਸ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਾਂਗੇ।
ਤੇ ਸਰ, ਅੱਜ ਕੀ ਕੀ ਬਰਾਮਦ ਕੀ ਹੋਇਆ ਸਰ ਅੰਦਰ?
ਉਹ ਉਹਨਾਂ ਕੋਲ ਜਿਹੜੀ ਮਸ਼ੀਨ ਸੀ ਉਹ ਬਰਾਮਦ ਹੋਈ ਹੈ। ਮਸ਼ੀਨ ਵੀ ਥੋੜ੍ਹੀ ਜਿਹੀ ਡੈਮੇਜ ਹੋ ਗਈ ਕਿਉਂਕਿ ਉਹਨੇ ਹਾਈਟ ਦੇ ਉੱਤੋਂ ਸਿੱਟਤੀ ਸੀਗੀ। ਅ, ਬਾਕੀ ਕੁਝ ਦਵਾਈਆਂ ਮਿਲੀਆਂ ਨੇ, ਉਹ ਅਸੀਂ ਡਰੱਗ ਇੰਸਪੈਕਟਰ ਨੂੰ ਬੁਲਾ ਰਹੇ ਹਾਂ ਵੀ ਕੀ ਇਹ ਲਾਇਸੈਂਸਸ਼ੁਦਾ ਦਵਾਈਆਂ ਨੇ ਜਾਂ ਮਤਲਬ ਕਿ ਕੋਈ ਐਕਸਪਾਇਰ ਵਗੈਰਾ ਜਾਂ ਕੁਝ ਹੋਰ ਤਾਂ ਨਹੀਂ। ਤੇ ਬਾਕੀ ਜਿਹੜੇ ਨੋਟਸ ਦਿੱਤੇ ਸੀ ਅਸੀਂ ਉਹ ਰਿਕਵਰ ਕਰ ਲਏ।